ਦੇਸ਼ ਵਿੱਚ ਆਮਦਨੀ ਘੱਟ ਅਤੇ ਆਮ ਲੋਕਾਂ ਤੇ ਬੋਝ ਜ਼ਿਆਦਾ ਪੈਂਦਾ ਜਾ ਰਿਹਾ ਹੈ। Punjab ਵਿੱਚ ਤਾਂ ਟੋਲ ਪਲਾਜ਼ਿਆਂ ਦਾ ਖਰਚਾ ਹੀ ਇੰਨਾ ਜ਼ਿਆਦਾ ਹੈ ਕਿ ਲੋਕਾਂ ਦੀ ਤਰਾਹ ਨਿਕਲ ਗਈ ਹੈ। ਇੱਕ ਵਾਰ ਫਿਰ ਤੋਂ ਟੋਲ ਟੈਕਸ ਦਾ ਵਾਧੂ ਬੋਝ ਆਮ ਲੋਕਾਂ ਤੇ ਪੈਣ ਜਾ ਰਿਹਾ ਹੈ। patiala ਜ਼ਿਲ੍ਹੇ ਦੇ ਬਹਾਦਰਗੜ੍ਹ TOLL PLAZA ਤੇ ਵਧੇ ਰੇਟਾਂ ਨੇ ਆਮ ਲੋਕਾਂ ਨੂੰ ਪਰੇਸ਼ਾਨੀ ਵਿੱਚ ਪਾ ਦਿੱਤਾ ਹੈ। ਜ਼ੀਰਕਪੁਰ ਤੋਂ ਬਠਿੰਡਾ ਤੱਕ ਰਸਤੇ ਵਿੱਚ ਪੰਜ TOLL PLAZA ਪੈਂਦੇ ਨੇ। ਇਸ ਰੋਡ ਤੇ ਟੋਲ ਪਲਾਜ਼ਿਆਂ ਦੇ ਉੱਪਰ ਟੋਲ ਟੈਕਸ ਵਧਾ ਦਿੱਤੇ ਗਏ ਨੇ। ਚਾਰ ਪਹੀਆ ਵਾਹਨ ਨੂੰ ਛੱਡ ਕੇ ਲੋਡਿੰਗ ਵਾਹਨ, ਟਰੱਕ, ਬੱਸਾਂ ਨੂੰ ਪਹਿਲਾਂ ਨਾਲੋਂ ਵੱਧ ਟੋਲ ਦੇਣਾ ਪਵੇਗਾ।
ਤੇ ਜਿਹੜੇ ਟੋਲ ਟੈਕਸ ਦੇ ਜਿਹੜੇ ਰੇਟ ਵਧੇ, ਇਹਨਾਂ ਨੂੰ ਕੀ ਕੀ ਕਹਿਣਾ ਚਾਹੁੰਦੇ ਹੋ ਇਹ?
ਵੈਸੇ ਗਲਤ ਹੈ ਭਾਜੀ ਇਹ।
ਅੱਛਾ, ਕਿੰਨਾ ਕੁ ਬੋਝ ਪਊਗਾ ਲੋਕਾਂ ਤੇ?
ਹਾਂਜੀ। ਬਥੇਰਾ ਪਊਗਾ ਜੀ, ਜਿਵੇਂ ਵੱਧ ਰਹੇ ਆ ਜੀ।
ਗਲਤ ਹੈ ਮਤਲਬ?
ਬਹੁਤ ਜ਼ਿਆਦਾ ਜੀ।
ਬਲਜੀਤ ਸਿੰਘ।
ਬਲਜੀਤ, ਕਿੱਥੋਂ ਆ ਰਹੇ ਹੋ ਤੁਸੀਂ?
ਚੰਡੀਗੜ੍ਹ ਤੋਂ ਹੀ।
ਇਹ ਜਿਹੜੇ ਟੋਲ ਟੈਕਸ ਦੇ ਉੱਤੇ ਆਏ ਹੋ ਤੁਸੀਂ, ਰੇਟ ਵੱਧ ਗਏ, ਪੰਜ ਰੁਪਏ ਰੇਟ ਵੱਧ ਗਿਆ, ਕੀ ਮੰਨਦਾ ਤੁਹਾਨੂੰ, ਗਲਤ ਹੈ ਕਿ ਸਹੀ ਹੈ?
ਇਹ ਗਲਤ ਹੈ ਜੀ, ਸਾਨੂੰ ਬਚਦਾ ਕੁਛ ਨਹੀਂ, ਇਹ ਤਾਂ ਦਿਨੋਂ ਦਿਨ ਠੱਗੀ ਜਾਂਦੇ ਆ। ਇਹ ਬੰਦ ਹੋਣਾ ਚਾਹੀਦਾ ਜੀ, ਘੱਟ ਹੋਣਾ ਚਾਹੀਦਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਅਮਨਦੀਪ।
ਹਾਂ ਅਮਨਦੀਪ, ਆਪਾਂ patiala ਰਾਜਪੁਰਾ ਰੋਡ ਤੇ ਭਰੇੜੀ ਜੱਟਾਂ ਟੋਲ ਟੈਕਸ ਤੇ ਆਏ ਹਾਂ, ਤੁਸੀਂ ਉਰੇ ਅੰਦਰ ਆਏ ਹੋ, ਕੀ ਬਣਵਾਇਆ ਤੁਸੀਂ ਅੰਦਰ?
ਹਾਂਜੀ, ਮੈਂ ਫਾਸਟੈਗ ਦਾ ਰੀਚਾਰਜ ਕਰਾਇਆ ਜੀ।
ਪਾਸ ਬਣਵਾਇਆ। ਤੇ ਤੇ ਆਪਾਂ ਗੱਲ ਕਰੀਏ, ਰੇਟ ਵਧਾ ਦਿੱਤੇ ਗਏ ਆ, ਕੱਲੀ ਕਾਰ ਨੂੰ ਛੱਡ ਕੇ ਪੰਜ ਰੁਪਏ ਰੇਟ ਵੱਧ ਗਿਆ, ਤੇ ਕਿੰਨਾ ਕੁ ਲੱਗਦਾ ਤੁਹਾਨੂੰ ਬੋਝ ਪਊਗਾ ਜਨਤਾ ਤੇ?
ਫਾਸਟੈਗ ਦਾ ਰੀਚਾਰਜ ਕਰਵਾਇਆ ਸੀਗਾ। ਹਾਂਜੀ।
ਇਹ ਵਾਧਾ ਪਾਸ ਹੋਲਡਰਾਂ ਲਈ ਵੀ ਕੀਤਾ ਗਿਆ। ਉਹਨਾਂ ਨੂੰ ਸਿੱਧੇ ਤੌਰ ਤੇ ਦਸ ਰੁਪਏ ਵਧਾਏ ਗਏ ਨੇ। ਕਈ ਲੋਕ ਇਸ ਵਧਾਏ ਗਏ ਟੋਲ ਤੋਂ ਪਰੇਸ਼ਾਨ ਨੇ ਅਤੇ ਕਈ ਇਸ ਨੂੰ ਸਹੀ ਕਰਾਰ ਦੇ ਰਹੇ ਨੇ।
ਨਹੀਂ, ਦੇਖੋ, ਜੇ ਤਾਂ ਕਾਨੂੰਨ ਹੈਗਾ ਵੀ ਹਾਂ ਵੀ ਜਿਹੜਾ ਇਹਦਾ ਮੇਨਟੇਨੈਂਸ ਦੇ ਜੋ ਚਾਰਜਿਸ ਆ ਵੀ ਕਸਟਮਰ ਨੇ ਪੇ ਕਰਨੇ ਆ, ਫਿਰ ਤਾਂ ਠੀਕ ਹੈ। ਉਹੋ ਜਿਹੇ ਰੋਡਸ ਵੀ ਵਧੀਆ ਮਿਲੀਆਂ ਆਪਾਂ ਨੂੰ। ਅਤੇ ਜਿੱਥੇ ਟਾਈਮ ਆਪਾਂ ਨੂੰ ਹੁਣ ਜੀਰਕਪੁਰ ਤੋਂ ਰਾਜਪੁਰੇ ਆਉਣ ਵਾਸਤੇ ਆਪਾਂ ਨੂੰ ਘੱਟੋ ਘੱਟ ਡੇਢ ਘੰਟਾ ਲੱਗਦਾ ਸੀ, ਹੁਣ ਪੰਦਰਾਂ ਮਿੰਟ ਦਾ ਸਫ਼ਰ ਰਹਿ ਗਿਆ। ਉਹ ਜਿੰਨਾ ਕੁ ਦਾ ਮੰਨ ਲਓ ਟੋਲ ਟੈਕਸ ਲੈ ਰਹੇ ਨੇ, ਉਨਾ ਕੁ ਦਾ ਤੇਲ ਵੀ ਬਚਦਾ ਫਿਰ।
ਤੇ ਪਾਸ ਜਿਹੜੇ ਬਣ ਰਹੇ ਨੇ ਉਹਨਾਂ ਦੇ ਵਿੱਚ ਵੀ ਵਾਧਾ ਕਰ ਦਿੱਤਾ ਆ, ਉਹਨੂੰ
ਹਾਂ, ਪੰਜ ਰੁਪਏ ਦਾ ਨਹੀਂ, ਇਹਨਾਂ ਨੇ ਦਸ ਰੁਪਏ ਦਾ ਵਾਧਾ ਕੀਤਾ।
ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ, ਹੋਣਾ ਚਾਹੀਦਾ ਸੀ ਪਾਸ ਜਾਂ ਨਹੀਂ?
ਦੇਖੋ, ਧੱਕੇਸ਼ਾਹੀ ਹੈ, ਜੋ ਮਰਜ਼ੀ ਕਰਿਓ, ਆਪਾਂ ਤਾਂ ਬਰਦਾਸ਼ਤ ਕਰਨਾ ਹੀ ਹੈ। ਠੀਕ ਹੈ, ਪਬਲਿਕ ਜਿਹੜੀ ਹੈਗੀ ਆਮ, ਉਹਨੇ ਬਰਦਾਸ਼ਤ ਹੀ ਕਰਨਾ, ਇਹ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦੀ।
ਜਨਤਾ ਦਾ ਨਾਰਮਲੀ ਥੋੜ੍ਹਾ ਬਹੁਤਾ ਤਾਂ ਬੋਝ ਪਏਗਾ ਹੀ, ਵੈਸੇ ਇੰਨਾ ਕੋਈ ਬੰਦਾ ਕਰਦਾ ਨਹੀਂ ਇਤਰਾਜ਼।
ਹੂੰ ਜਿਹਨੇ ਜੀਰਕਪੁਰ ਤੋਂ ਬਠਿੰਡੇ ਤੱਕ ਜਾਣਾ ਇਸੇ ਰੋਡ ਦੇ ਉੱਤੋਂ ਪੰਜ ਟੋਲ ਟੈਕਸ ਹੋਣਗੇ ਤੇ ਪੱਚੀ ਰੁਪਏ ਹੋ ਗਏ, ਉਹਦੇ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਹੂੰ ਹਾਂਜੀ ਹਾਂਜੀ। ਉਸ ਉਹਦੇ ਵਾਸਤੇ ਤਾਂ ਜ਼ਿਆਦਾ ਉਹ।
ਹੂੰ ਤੇ ਪਾਸ ਤੁਸੀਂ ਲਿਆ ਬਣਵਾਇਆ, ਪਹਿਲਾਂ ਕਿੰਨੇ ਦਾ ਬਣਦਾ ਸੀ ਤੇ ਹੁਣ ਕਿੰਨਾ ਕੁ ਵਾਧਾ ਹੋ ਗਿਆ, ਹੁਣ ਕਿੰਨੇ ਬਣੇ?
ਹਾਂ, ਪਹਿਲਾਂ ਦੋ ਸੌ ਪਚਵੰਜਾ ਦਾ ਜੀ, ਹੁਣ ਦੋ ਸੌ ਪੈਂਹਠ ਦੇ।
ਹਾਂ, ਇਹਨੂੰ ਕੁੱਲ ਮਿਲਾ ਕੇ ਆਪਾਂ ਦੇਖੀਏ ਤੇ ਕੀ ਲੱਗਦਾ ਤੁਹਾਨੂੰ ਵੀ ਕਿੱਥੇ ਤੱਕ ਜਾ ਰਿਹਾ ਆਪਣੀ ਦੇਸ਼ ਦੀ ਜਿਹੜੀ ਇਕੋਨਮੀ ਹੈਗੀ ਆ, ਲੋਕਾਂ ਦੇ ਉੱਤੇ ਬੋਝ ਪੈ ਰਿਹਾ?
ਬੋਝ ਤਾਂ ਪਾਈ ਰਿਹਾ ਤਾਂ ਉਹਦਾ, ਇਹਦੇ ਨਾਲ ਤਾਂ ਹੋਏਗਾ ਕੰਮ।
ये तो देखो, भारतीय अपन एन एच ए के थ्रू हमारे पास से जो रेट आई है वो लागू की गई है। हमारी तरफ से तो कोई है नहीं, हम तो खाली कलेक्शन वाले हैं।
कितने रेट बढ़े हैं?
पाँच रुपये बढ़े हैं एल सी में।
इसमें कौन कौन सी गाड़ियां शामिल हैं?
ऐसे पिकअप वगैरह है, ट्रक है, बस है, ये।
जो पास की प्रक्रिया है उसमें भी बढ़ोतरी।
पाँच वहाँ पास में दस रुपये बढ़े उतरी हुई।
ਸੋ ਕੁੱਲ ਮਿਲਾ ਕੇ ਇਸ ਤਰ੍ਹਾਂ ਦਾ ਹਾਲ ਉਸ ਬੰਦੇ ਦਾ ਹੈ ਜੋ ਇਸ ਰੋਡ ਤੋਂ ਹੋ ਕੇ ਗੁਜ਼ਰਦਾ ਹੈ। ਬਠਿੰਡਾ ਤੋਂ ਜੇਕਰ ਚੰਡੀਗੜ੍ਹ ਜਾਣਾ ਹੋਵੇ ਤਾਂ ਤੁਹਾਨੂੰ ਤੇਲ ਦੇ ਬਰਾਬਰ ਦੁੱਗਣਾ ਖਰਚ ਕਰਨਾ ਪਵੇਗਾ, ਕਿਉਂਕਿ ਬਠਿੰਡਾ ਤੋਂ ਚੰਡੀਗੜ੍ਹ ਤੱਕ ਕੁੱਲ ਪੰਜ TOLL PLAZA ਨੇ, ਜੋ ਕਿ ਬਿਹਤਰ ਸੜਕ ਦੇਣ ਦੇ ਨਾਮ ਤੇ ਲੋਕਾਂ ਦੀਆਂ ਜੇਬਾਂ ਢਿੱਲੀਆਂ ਕਰਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡ ਰਹੇ। patiala ਤੋਂ ਰਾਓ ਵਿਰੇਂਦਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।